ਕੋਈ ਕਿਰਾਏ ਭਾੜੇ ਦੀ ਦਿੱਕਤ ਤਾਂ ਦੱਸੋ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ।
ਕੋਈ ਨਾ, ਅਸੀਂ ਕਿਰਾਇਆ ਦੇ ਦਾਂਗੇ। ਮਾਂ ਸਾਡੀ ਇਹ ਭੈਣ ਆ, ਤੂੰ ਸਾਡੀ ਮਾਂ ਵਾ, ਫਿਕਰ ਨਹੀਂ ਕਰਨੀ। ਕਿੰਨੇ ਬੱਚੇ ਆ ਮਾਂ ਤੇਰੇ?
ਦੋ ਬੇਟੀਆਂ, ਇੱਕ ਰਾਮਪੁਰਾ ਵਿਆਹੀ ਹੈ ਛੋਟੀ।
ਅੱਛਾ, ਇੱਕ ਬੇਟਾ?
ਬੇਟਾ ਨਹੀਂ ਹੈ।
ਦੋ ਬੇਟੀਆਂ ਹੀ ਆ।
ਹਾਂਜੀ।
ਇਹ ਛੋਟੀ ਆ ਹੁਣ?
ਇਹ ਵੱਡੀ ਹੈ, ਉਹ ਛੋਟੀ ਹੈ।
ਉਹ ਵੱਡੀ ਆ।
ਹਾਂਜੀ।
ਤੇ ਇਹ ਪੜ੍ਹੀ ਕਿੰਨਾ?
ਇਹ B.A first year ਕੀਤੀ ਹੋਈ ਹੈ ਇਹਨੇ।
ਇਹਦਾ ਵਿਆਹ ਨਹੀਂ ਸੀ ਕੀਤਾ?
ਨਹੀਂ, B.A first year ਕਰਕੇ ਮਤਲਬ ਉਸ ਤੋਂ ਬਾਅਦ ਬਿਮਾਰ ਹੋ ਗਈ ਨਾ ਅਚਾਨਕ, ਚੀਕਾਂ ਮਾਰਨ ਲੱਗ ਗਈ ਉੱਚੀ ਉੱਚੀ, ਪਤਾ ਨਹੀਂ।
ਕਿੰਨੇ ਸਾਲ ਤੋਂ ਇਦਾਂ ਵਾ?
13 ਸਾਲ ਹੋ ਗਏ ਬਾਬਾ ਜੀ।
ਐ ਹੋਈ ਨਾ ਪੁੱਤ, ਨਾ ਪੈਰੀਂ ਹੱਥ ਨਹੀਂ ਲਾਈਦਾ।
13 ਸਾਲ।
ਕੀ ਨਾਂ ਇਹਦਾ?
ਇਹਦਾ ਨਾਮ ਸਰਬਜੀਤ ਕੌਰ ਹੈ ਵੈਸੇ, ਪਰ ਘਰੇ ਇਹਨੂੰ ਨੀਫੀ ਕਹਿੰਦੇ ਹਾਂ ਅਸੀਂ।
ਨਿੱਪੀ?
ਹਾਂਜੀ, ਨਿਫੀ, ਨਿਫੀ।
ਨਿਫੀ।
ਹਾਂਜੀ।
ਹੈਲੋ ਨਿਫੀ, ਕੈਸੇ ਹੋ?
ਇਹ ਬਾਬਾ ਜੀ, ਇਹਨੂੰ ਨਾ ਇੱਕ ਗੱਲ ਸਮਝਾਓ, ਮੈਂ ਤਾਂ ਹੀ ਤੁਹਾਡੇ ਕੋਲ ਲਿਆਈ ਹਾਂ।
ਠੀਕ ਹੋ?
ਇਹ ਗੁਰਬਾਣੀ ਨਾ ਤਾਂ ਮੈਨੂੰ ਸੁਣਨ ਦਿੰਦੀ ਹੈ, ਬਿਲਕੁਲ ਗੁਰਬਾਣੀ ਨਾਲ ਨਫ਼ਰਤ ਹੀ ਕਰਨ ਲੱਗ ਗਈ, ਪਤਾ ਨਹੀਂ ਕੀ ਇਹਦੇ ਅੰਦਰ ਹੈ।
ਹਟ ਜੂਗੀ। ਹੁਣ ਤੂੰ 15 ਦਿਨ ਆਪਣੀ ਜ਼ਿੰਦਗੀ ਦੇ ਦੇ ਇੱਥੇ ਰਹਿ, ਦੋਨੇ ਜਾਣੀਆਂ ਰਹੋ ਤੁਸੀਂ, ਸਭ ਠੀਕ ਹੋ ਜੂ।
ਠੀਕ।
ਠੀਕ ਹੈ ਨਿਫੀ? ਠੀਕ।
ਤੇ ਇੱਕ ਨਾ ਬੋਡੀ ਤੇ ਕਸ਼ਟ ਬੜਾ ਆਉਂਦਾ, ਕੀ ਕਰੀਏ?
ਹੋ ਜੂਗਾ ਪੁੱਤ ਠੀਕ, ਜਮਾਂ ਠੀਕ ਹੋ ਜਾਣਾ ਮੇਰੀ ਧੀ ਨੇ।
ਬੋਡੀ ਚਲੀ ਜਾਂਦੀ ਹੈ, ਮਤਲਬ ਖਤਮ ਹੋ ਜਾਂਦੀ ਹੈ।
ਬਿਲਕੁਲ ਠੀਕ ਹੋ ਜਾਣਾ ਬੋਡੀ ਨੇ ਤੇਰੀ ਨੇ। ਕੋਈ ਨਾ।
ਮੈਂ ਦਵਾਈਆਂ ਤਾਂ ਦੇ ਹੀ ਜਾਂਦੀ
ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਮਾਰਾ ਮਾਰਾ ਗਲਤ ਮਾਰਾ ਆਉਂਦਾ।
ਪਾਠ ਸੁਣ ਪਾਠ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਉਹਦਾ ਇਲਾਜ
ਬੋਲ ਤੂੰ ਵੀ।
ਗੁਰ ਪ੍ਰਸਾਦ।
ਜਪ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ।
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਦੁਬਾਰਾ ਸ਼ੁਰੂ ਕਰ। ਇੱਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਆਦਿ ਆਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ।
ਲੈ ਮੇਰੀ ਭੈਣ ਤਾਂ ਠੀਕ ਹੋ ਗਈ ਜਮਾ। ਤੁਸੀਂ ਕਹਿੰਦੇ ਹੋ ਬਾਣੀ ਨਾਲ ਨਫ਼ਰਤ ਕਰਦੀ ਆ, ਤਾਂ ਬਾਣੀ ਪੜ੍ਹਦੀ ਆ।
ਦੂਜਿਆਂ ਦੇ ਸਾਹਮਣੇ ਬੋਲਦੀ ਹੈ, ਮੈਨੂੰ ਸੁਣਨ ਨਹੀਂ ਦਿੰਦੀ, ਮੈਨੂੰ ਤਾਂ
ਲੈ ਚੱਲ ਸੁਣਾ ਦੇ, ਦੁਬਾਰਾ ਸੁਣਾ।
ਧੀ ਆ ਤੁਹਾਡੀ ਧੀ ਆਖੋ।
ਤੜਫਾਇਆ ਬਹੁਤ ਹੈ ਵੀਰ।
ਧੀ ਮੇਰੀ ਧੀਏ, ਦੁਬਾਰਾ ਸੁਣਾ। ਇੱਕ ਓੰਕਾਰ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਜਪ
ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵੀ ਸੱਚ। ਲੈ
ਕੁਛ ਨਾ ਕੱਲੀ ਰਹਿ ਕੇ ਐਵੇਂ ਹੋਈ ਹੈ।
ਕੋਈ ਨਾ, ਤਾਂ ਹੀ ਤੈਨੂੰ ਇੱਥੇ ਰੱਖਣ ਨੂੰ ਕਹਿੰਦੇ ਆ। ਪਰ ਅਸੀਂ ਚਾਹੁੰਦੇ ਹਾਂ ਦੂਰ ਦਰਾਡੇ ਦੇ ਉਹਨਾਂ ਨੂੰ ਇੱਥੇ ਰੱਖਿਆ ਵੀ ਜਾਊਗਾ, ਚਾਹੇ 2 ਦਿਨ ਰੱਖਣਾ ਪਵੇ, 3 ਦਿਨ। ਕਿਸੇ ਦਾ ਸ਼ੂਗਰ ਆ, ਕਿਸੇ ਨੂੰ ਬੀਪੀ ਆ, ਕਿਸੇ ਦਾ ਆਪਰੇਸ਼ਨ ਹੋ ਨਹੀਂ ਰਿਹਾ, ਇਸ ਕਰਕੇ ਡਾਕਟਰ ਕਹਿੰਦੇ ਤੁਹਾਡਾ ਬੀਪੀ ਵਧਿਆ, ਸ਼ੂਗਰ ਵਧਿਆ, ਉਹ ਵੀ ਸਾਡੇ ਤੱਕ ਅਪਰੋਚ ਕਰਨ, ਇੱਕ ਅੱਧਾ ਦਿਨ ਪਹਿਲਾਂ ਆ ਜਾਣ, ਉਹਨਾਂ ਦਾ ਧਿਆਨ ਰੱਖਿਆ ਜਾਊ ਡਾਈਟ ਖਾਣ ਪੀਣ ਦਾ, ਤੇ ਉਹਨਾਂ ਦਾ ਸ਼ੂਗਰ ਕੰਟਰੋਲ ਕਰਕੇ ਉਹਨਾਂ ਦਾ ਵੀ ਆਪਰੇਸ਼ਨ ਕਰਵਾਉਣ ਦਾ ਅਸੀਂ ਯਤਨ ਕਰਾਂਗੇ। ਮਤਲਬ ਅਸੀਂ ਹਰ ਹੀਲਾ ਵਸੀਲਾ ਕੋਸ਼ਿਸ਼ ਕਰਾਂਗੇ ਵੀ ਜੇ ਅਸੀਂ ਆਪਣੇ ਸਾਡੇ ਟੀਮ ਦੇ ਮੈਂਬਰ, ਸਾਡੇ ਦੋ ਛੋਟੇ ਭਰਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਨੇ ਸਦੀਵੀਂ ਵਿਛੋੜਾ ਦੇ ਕੇ, ਤੇ ਅਸੀਂ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਕੈਂਪ ਲਾਉਣ ਜਾ ਰਹੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਲਾਹਾ ਲੈ ਸਕਣ। ਆਪਣੇ ਇਲਾਕੇ ਦੇ ਵਿੱਚ WhatsApp ਗਰੁੱਪਾਂ ਦੇ ਵਿੱਚ ਭੇਜੋ, ਆਪਣੇ ਇਲਾਕੇ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਵਾਓ। ਕਰੀਬ 13-14 ਲੱਖ ਰੁਪਏ ਦੀਆਂ ਦਵਾਈਆਂ ਮਹੀਨੇ ਦੇ ਵਿੱਚ ਲੱਗਦੀਆਂ, ਮਤਲਬ ਦੋ ਕੈਂਪਾਂ ਦੇ ਵਿੱਚ ਜਿਹੜੀਆਂ ਦਵਾਈਆਂ ਲੱਗਦੀਆਂ, 7-8 ਲੱਖ ਰੁਪਏ ਦੀ ਦਵਾਈ ਇੱਕ ਕੈਂਪ 'ਚ ਲੱਗ ਜਾਂਦੀ ਆ। ਕਈ ਵਾਰੀ 7 ਦੀ ਹੋ ਜਾਂਦੀ ਹੈ, ਕਈ ਵਾਰੀ 6.75 ਦੀ ਵੀ ਹੋ ਜਾਂਦੀ ਹੈ, ਕਈ ਵਾਰੀ 7.5 ਦੀ ਵੀ ਹੋ ਜਾਂਦੀ ਆ। ਤੇ ਉਹ ਦਵਾਈਆਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਇੱਥੇ ਪਹੁੰਚਦੀਆਂ ਹੁੰਦੀਆਂ। ਪਹਿਲਾਂ ਜਿਵੇਂ ਪਤਾ ਸੰਗਤਾਂ ਨੂੰ ਦਵਾਈਆਂ ਦੁਕਾਨਾਂ ਤੋਂ ਲੈਂਦੇ ਸੀ, ਹੁਣ ਸਿੱਧੀਆਂ ਫੈਕਟਰੀ ਤੋਂ ਲੈਂਦੇ ਆ। ਤੇ ਉਹਦੇ ਵਿੱਚ ਹਿੱਸਾ ਪਾਉਣ ਲਈ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਆਪਣਾ ਪੈਨ ਕਾਰਡ WhatsApp ਕਰਨਾ, ਅਸੀਂ ਤੁਹਾਨੂੰ ਰਜਿਸਟਰਡ ਕਰ ਲਾਂਗੇ ਐਜ ਏ ਸੇਵਾਦਾਰ। ਫਿਰ ਤੁਸੀਂ ਸਿੱਧੇ ਅਕਾਊਂਟ ਰਾਹੀਂ ਸੇਵਾ ਕਰ ਸਕਦੇ ਹੋ। ਜੋ ਵੀ ਤੁਹਾਨੂੰ ਮਹਾਰਾਜ ਨੇ ਹਿੰਮਤ ਬਖਸ਼ੀ ਆ, 100, 200 ਰੁਪਇਆ, 500 ਰੁਪਇਆ ਤੁਸੀਂ ਹਿੱਸਾ ਪਾ ਸਕਦੇ ਹੋ। ਤੇ ਇਸੇ ਤਰ੍ਹਾਂ ਜਿਹੜੇ ਭੈਣ ਭਰਾ ਸਾਡੇ ਸੁਪਨਿਆਂ ਦੇ ਘਰ ਵਿੱਚ ਦਵਾਈਆਂ ਲੈਣ ਆਉਂਦੇ ਨੇ, ਜਿਨ੍ਹਾਂ ਕੋਲੇ ਪੁਰਾਣੀਆਂ ਦਵਾਈਆਂ ਬਚ ਜਾਂਦੀਆਂ, ਉਹ ਵੀ ਸਾਨੂੰ ਵਾਪਸ ਕਰ ਸਕਦੇ ਆ। ਤੇ ਬਾਕੀ ਜਿਹੜਾ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ, ਉਹਦੇ ਬਾਰੇ ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਸਾਡੇ ਵਲੰਟੀਅਰ ਟੀਮ ਮੈਂਬਰ ਇਸ ਟਾਈਮ ਪੋਸਟਰ ਲੈ ਕੇ ਖੜੇ ਨੇ। ਤੇ ਜਰੂਰ ਇਸ ਬੇਨਤੀ ਨੂੰ ਸਾਡੀ ਨੂੰ ਕਬੂਲ ਕਰਿਓ, ਜਿਹੜੇ ਇੱਥੇ ਮਰੀਜ਼ ਆਉਂਦੇ ਨੇ ਸਾਡੇ ਕੋਲੇ ਕੈਂਪ ਦੇ ਵਿੱਚ ਦਵਾਈਆਂ ਦੇ ਰੂਪ ਦੇ ਵਿੱਚ ਲੰਗਰ ਲੈਣ ਵਾਸਤੇ, ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਕੈਂਪ, ਉਹਨਾਂ ਨੂੰ ਬੇਨਤੀ ਆ ਆਪਣੇ ਪਿੰਡ 'ਚ ਆਪਣੇ ਰਿਸ਼ਤੇਦਾਰੀ 'ਚ ਝਾਤ ਮਾਰੋ। ਜੇ ਕਿਸੇ ਨੂੰ ਕੋਈ ਅੱਖਾਂ ਦੀ ਸਮੱਸਿਆ ਵਾ ਤਾਂ ਉਹਨੂੰ ਜ਼ਰੂਰ 16 ਮਾਰਚ 2025 ਨੂੰ ਇੱਥੇ ਲੈ ਕੇ ਆਵੋ। ਚਾਹੇ ਇੱਕ ਦਿਨ ਪਹਿਲਾਂ ਆ ਜਾਓ, 15 ਨੂੰ ਆ ਜਾਓ, ਚਾਹੇ 2 ਦਿਨ ਪਹਿਲਾਂ ਆ ਜਾਓ, ਤੁਹਾਨੂੰ ਰਹਿਣ ਦਾ ਇੰਤਜ਼ਾਮ ਹੋ ਜੂ, ਖਾਣ ਪਾਣ ਸਾਦੇ ਦਾ ਇੰਤਜ਼ਾਮ ਹੋ ਜੂ। ਜੇ ਕੋਈ ਐਸਾ ਬਾਪੂ ਬਜ਼ੁਰਗ ਆ ਜਿਹੜਾ ਇਕੱਲਾ ਵਾ, ਜਿਹਦੇ ਨਾਲ ਕੋਈ ਰਹਿਣ ਵਾਲਾ ਹੈ ਨਹੀਂ, ਬਹੁਤ ਨੇ ਇਦਾਂ ਦੇ ਜਿਨ੍ਹਾਂ ਦੇ ਨਾਲ ਕੋਈ ਤਿਆਰ ਨਹੀਂ ਹੁੰਦਾ, ਉਹਨੂੰ ਐ ਹੁੰਦਾ ਮੇਰੇ ਨਾਲ ਕੋਈ ਹੈ ਨਹੀਂ, ਮੇਰਾ ਇਕੱਲੇ ਦਾ ਕੀ ਬਣੂ। ਬਾਪੂ ਫਿਕਰ ਨਹੀਂ ਕਰਨਾ ਬੇਬੇ, ਅਸੀਂ ਤੁਹਾਡੇ ਪੁੱਤ ਆ, ਤੁਸੀਂ ਇੱਕ ਵਾਰੀ ਪਹੁੰਚਦੇ ਹੋ ਜਾਓ ਸਾਡੇ ਕੋਲੇ। ਬਾਕੀ ਅਸੀਂ ਆਪੇ ਮਹਾਰਾਜ ਮਿਹਰ ਕਰਨ, ਤੁਹਾਡੀਆਂ ਅੱਖਾਂ ਦਾ ਆਪਰੇਸ਼ਨ ਹੋਣ ਤੋਂ ਬਾਅਦ ਤੁਹਾਨੂੰ ਘਰ ਛੱਡ ਕੇ ਆਵਾਂਗੇ, ਫਿਕਰ ਨਾ ਕਰੋ ਬਿਲਕੁਲ, ਪਰ ਆਵੋ ਇੱਕ ਵਾਰ ਜ਼ਰੂਰ। ਤੇ ਤੁਹਾਨੂੰ ਵੀ ਬੇਨਤੀ ਹੈ, ਜੇ ਤੁਹਾਡੇ ਆਂਢ ਗੁਆਂਢ ਕੋਈ ਇਦਾਂ ਦਾ ਹੈਗਾ ਭਾਈ, ਜ਼ਰੂਰ ਉਹਨਾਂ ਨੂੰ ਇੱਥੇ ਕੈਂਪਾਂ 'ਚ ਲੈ ਕੇ ਆਵੋ। ਤੇ ਇੱਥੇ ਰੂਬੀ ਨੈਲਸਨ ਹਸਪੀਟਲ ਜਲੰਧਰ ਦਾ ਧੰਨਵਾਦ ਆ, ਜਿਨ੍ਹਾਂ ਦਾ ਕੈਂਪ ਲੱਗ ਰਿਹਾ ਤੇ ਜਿਨ੍ਹਾਂ ਦੀਆਂ ਡਾਕਟਰਾਂ ਦੀਆਂ ਮਾਹਰ ਡਾਕਟਰਾਂ ਦੀਆਂ ਟੀਮਾਂ ਆ ਰਹੀਆਂ ਤੇ ਉਹ ਚੈੱਕਅਪ ਵੀ ਕਰਨਗੇ, ਆਪਰੇਸ਼ਨ ਵੀ ਕਰਨਗੇ। ਤੇ ਟੇਢੇਪਣ ਦੇ, ਜਿਨ੍ਹਾਂ ਦੀ ਅੱਖਾਂ ਟੇਢੀਆਂ ਹੁੰਦੀਆਂ, ਟੀਰ ਮਾਰਦੀਆਂ, ਉਹ ਜ਼ਰੂਰ ਆਉਣ। ਕੋਈ ਕਿਰਾਏ ਭਾੜੇ ਦੀ ਦਿੱਕਤ ਤਾਂ ਦੱਸੋ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ।
ਕੋਈ ਨਾ, ਅਸੀਂ ਕਿਰਾਇਆ ਦੇ ਦਾਂਗੇ। ਮਾਂ ਸਾਡੀ ਇਹ ਭੈਣ ਆ, ਤੂੰ ਸਾਡੀ ਮਾਂ ਵਾ, ਫਿਕਰ ਨਹੀਂ ਕਰਨੀ। ਕਿੰਨੇ ਬੱਚੇ ਆ ਮਾਂ ਤੇਰੇ?
ਦੋ ਬੇਟੀਆਂ, ਇੱਕ ਰਾਮਪੁਰਾ ਵਿਆਹੀ ਹੈ ਛੋਟੀ।
ਅੱਛਾ, ਇੱਕ ਬੇਟਾ?
ਬੇਟਾ ਨਹੀਂ ਹੈ।
ਦੋ ਬੇਟੀਆਂ ਹੀ ਆ।
ਹਾਂਜੀ।
ਇਹ ਛੋਟੀ ਆ ਹੁਣ?
ਇਹ ਵੱਡੀ ਹੈ, ਉਹ ਛੋਟੀ ਹੈ।
ਉਹ ਵੱਡੀ ਆ।
ਹਾਂਜੀ।
ਤੇ ਇਹ ਪੜ੍ਹੀ ਕਿੰਨਾ?
ਇਹ B.A first year ਕੀਤੀ ਹੋਈ ਹੈ ਇਹਨੇ।
ਇਹਦਾ ਵਿਆਹ ਨਹੀਂ ਸੀ ਕੀਤਾ?
ਨਹੀਂ, B.A first year ਕਰਕੇ ਮਤਲਬ ਉਸ ਤੋਂ ਬਾਅਦ ਬਿਮਾਰ ਹੋ ਗਈ ਨਾ ਅਚਾਨਕ, ਚੀਕਾਂ ਮਾਰਨ ਲੱਗ ਗਈ ਉੱਚੀ ਉੱਚੀ, ਪਤਾ ਨਹੀਂ।
ਕਿੰਨੇ ਸਾਲ ਤੋਂ ਇਦਾਂ ਵਾ?
13 ਸਾਲ ਹੋ ਗਏ ਬਾਬਾ ਜੀ।
ਐ ਹੋਈ ਨਾ ਪੁੱਤ, ਨਾ ਪੈਰੀਂ ਹੱਥ ਨਹੀਂ ਲਾਈਦਾ।
13 ਸਾਲ।
ਕੀ ਨਾਂ ਇਹਦਾ?
ਇਹਦਾ ਨਾਮ ਸਰਬਜੀਤ ਕੌਰ ਹੈ ਵੈਸੇ, ਪਰ ਘਰੇ ਇਹਨੂੰ ਨੀਫੀ ਕਹਿੰਦੇ ਆ।
ਨਿੱਪੀ?
ਹਾਂਜੀ, ਨੀਫੀ, ਨੀਫੀ।
ਨਿਫੀ। ਹੈਲੋ ਨਿਫੀ, ਕੈਸੇ ਹੋ?
ਇਹ ਬਾਬਾ ਜੀ, ਇਹਨੂੰ ਨਾ ਇੱਕ ਗੱਲ ਸਮਝਾਓ, ਮੈਂ ਤਾਂ ਹੀ ਤੁਹਾਡੇ ਕੋਲ ਲਿਆਈ ਹਾਂ। ਇਹ ਗੁਰਬਾਣੀ ਨਾ ਤਾਂ ਮੈਨੂੰ ਸੁਣਨ ਦਿੰਦੀ ਹੈ, ਬਿਲਕੁਲ ਗੁਰਬਾਣੀ ਨਾਲ ਨਫ਼ਰਤ ਹੀ ਕਰਨ ਲੱਗ ਗਈ, ਪਤਾ ਨਹੀਂ ਕੀ ਇਹਦੇ ਅੰਦਰ ਹੈ।
ਹਟ ਜੂਗੀ। ਹੁਣ ਤੂੰ 15 ਦਿਨ ਆਪਣੀ ਜ਼ਿੰਦਗੀ ਦੇ ਦੇ ਇੱਥੇ ਰਹਿ, ਦੋਨੇ ਜਾਣੀਆਂ ਰਹੋ ਤੁਸੀਂ, ਸਭ ਠੀਕ ਹੋ ਜੂ। ਠੀਕ ਹੈ ਨਿਫੀ? ਠੀਕ।
ਤੇ ਇੱਕ ਨਾ ਬੋਡੀ ਤੇ ਕਸ਼ਟ ਬੜਾ ਆਉਂਦਾ, ਕੀ ਕਰੀਏ?
ਹੋ ਜਾਊਗਾ ਪੁੱਤ ਠੀਕ, ਜਮਾਂ ਠੀਕ ਹੋ ਜਾਣਾ ਮੇਰੀ ਧੀ ਨੇ।
ਬੋਡੀ ਚਲੀ ਜਾਂਦੀ ਹੈ।
ਬਿਲਕੁਲ ਠੀਕ ਹੋ ਜਾਣਾ ਬੋਡੀ ਨੇ ਤੇਰੀ।
ਹੋ ਜਾਂਦੀ ਹੈ।
ਕੋਈ ਨਹੀਂ।
ਦਵਾਈਆਂ ਤਾਂ ਦੇ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੋਲ ਤੂੰ ਵੀ।
ਗੁਰ ਪ੍ਰਸਾਦ।
ਜਪ।
ਆਦਿ ਸੱਚ।
ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਦੁਬਾਰਾ ਸ਼ੁਰੂ ਕਰ। ਇੱਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸਤਿਨਾਮ
ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੈ, ਮੇਰੀ ਭੈਣ ਤਾਂ ਠੀਕ ਹੋ ਗਈ ਜਮਾਂ। ਤੁਸੀਂ ਕਹਿੰਦੇ ਹੋ ਬਾਣੀ ਨਾਲ ਨਫ਼ਰਤ ਕਰਦੀ ਆ, ਤਾਂ ਬਾਣੀ ਪੜ੍ਹਦੀ ਆ।
ਸਾਹਮਣੇ ਬੋਲਦੀ ਹੈ, ਮੈਨੂੰ ਸੁਣਨ ਨਹੀਂ ਦਿੰਦੀ ਮੈਨੂੰ।
ਲੈ ਚੱਲ ਸੁਣਾ ਦੇ, ਦੁਬਾਰਾ ਸੁਣਾ।
ਆਇਆ ਬਹੁਤ ਹੈ ਵੀ।
ਆਖੋ।
ਧੀ ਮੇਰੀ ਧੀਏ, ਦੁਬਾਰਾ ਸੁਣਾ। ਇੱਕ ਓੰਕਾਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜਪ।
ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ
ਭੀ ਸੱਚ। ਲੈ।
ਕੁਛ ਨਾ, ਕੱਲੀ ਰਹਿ ਕੇ ਐਵੇਂ ਹੋਈ ਹੈ।
ਕੋਈ ਨਾ, ਤਾਂ ਹੀ ਤੈਨੂੰ ਇੱਥੇ ਰੱਖਣ ਨੂੰ ਕਹਿੰਦੇ ਆ। ਰਹੇਗੀ ਨਾ ਹੁਣ 15 ਦਿਨ? ਠੀਕ ਆ, ਉੱਥੇ ਬੈਠ ਮਾਂ, ਚੱਲ ਕੇ ਚੱਲ। ਲੈ ਆ ਨਿਫੀ, ਚੱਲ ਤੂੰ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਨੂੰ ਐਵੇਂ ਹੀ ਰੱਬ ਦਾ ਬੰਦਾ ਨਹੀਂ ਕਿਹਾ ਜਾਂਦਾ, ਕਿਉਂਕਿ ਕਿਸੇ ਦੇ ਦੁੱਖ ਸੁਣਨੇ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਆਪਣਿਆਂ ਦਾ ਦੁੱਖ ਸੁਣਨ ਦਾ ਸਮਾਂ ਨਹੀਂ ਹੈ। ਵੀਰ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਵਿਖੇ ਦੂਜਿਆਂ ਦੇ ਦੁੱਖ ਸੁਣਦੇ ਵੀ ਹਨ, ਉਹਨਾਂ ਦੁੱਖਾਂ ਨੂੰ ਆਪਣਾ ਦੁੱਖ ਸਮਝਦੇ ਨੇ ਤੇ ਫਿਰ ਉਹਨਾਂ ਦੁੱਖਾਂ ਦੇ ਹੱਲ ਦੇ ਲਈ ਵੀ ਜੋ ਉਹਨਾਂ ਤੋਂ ਸੰਭਵ ਹੁੰਦਾ ਹੈ ਸਭ ਕੁਝ ਕਰਦੇ ਨੇ ਤੇ ਅਨੇਕਾਂ ਲੋਕਾਂ ਦੀ ਜ਼ਿੰਦਗੀ ਹੁਣ ਤੱਕ ਵੀਰ ਮਿੰਟੂ, ਗੁਰਪ੍ਰੀਤ ਸਿੰਘ ਮਿੰਟੂ ਦੇ ਇਸ ਉਪਰਾਲਿਆਂ ਦੇ ਕਰਕੇ ਸਵਰ ਚੁੱਕੀ ਹੈ। ਬਹੁਤ ਸਾਰੇ ਲੋਕਾਂ ਨੂੰ ਛੱਤ ਮਿਲ ਚੁੱਕੀ ਹੈ ਜੋ ਸੜਕਾਂ ਤੇ ਭਟਕਦੇ ਫਿਰਦੇ ਸਨ ਤੇ ਇੱਕ ਕੁੜੀ ਜੋ ਕਿ B.A ਕਰ ਰਹੀ ਸੀ, ਉਸ ਦੇ ਨਾਲ ਕੀ ਕੁਝ ਘਟਿਆ ਉਹ ਤੁਸੀਂ ਦੇਖ ਹੀ ਲਿਆ ਤੇ ਤੁਹਾਨੂੰ ਇਸ ਮਸਲੇ ਤੇ ਕੀ ਲੱਗਦਾ ਜ਼ਰੂਰ ਕਮੈਂਟ ਕਰਨਾ। ਸੋ ਫਿਲਹਾਲ ਇਸ ਖਾਸ ਅਪਡੇਟ ਵਿੱਚ ਇੰਨਾ ਹੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਅਤੇ ਵੀਰ ਗੁਰਪ੍ਰੀਤ ਸਿੰਘ ਦੇ ਲਈ ਦੋ ਸ਼ਬਦ ਕਮੈਂਟਾਂ 'ਚ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਖਾਸ ਵੀਡੀਓ ਦੇ ਨਾਲ। ਧੰਨਵਾਦ।